Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ।
ਹਾਂਜੀ। ਵੀਰ ਜੀ, ਕੋਈ ਭੇਜ ਦਿਓ ਇੱਕ ਪਾਰਸਲ ਜੀ। ਕਿੰਨੇ ਕਿੰਨੇ ਕਿੰਨੇ, ਇੱਕ ਪਾਰਸਲ, ਦੋ ਪਾਰਸਲ?
ਜਿਹੜਾ ਤੁਸੀਂ ਸੂਟ ਦੇਖ ਰਹੇ ਹੋ,
ਦੋ ਹੀ ਭੇਜੋ ਜੀ ਫਿਰ।
ਇਹ ਸਨੈਪ ਮੈਨੂੰ ਕਿਸੇ ਕੁੜੀ ਨੇ ਮਲੇਸ਼ੀਆ ਤੋਂ ਭੇਜੀ ਸੀ। ਕਹਿੰਦੀ, ਬਾਪੂ ਜੀ, ਇੱਦਾਂ ਦੇ ਸੂਟ ਤਿਆਰ ਕਰਕੇ ਦੇਵੋ, ਪਰ ਡਿਜ਼ਾਈਨ ਇਹੀ ਹੋਵੇ, ਕਲਰ ਮਲਟੀ ਲਾਉਣੇ ਆ। ਆਪਣੀ ਫੈਕਟਰੀ ਹੋਣ ਕਰਕੇ ਬਾਪੂ ਜੀ ਨੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਡਿਜ਼ਾਈਨ ਇੰਨਾ ਸੁੰਦਰ ਤਿਆਰ ਕਰ ਦਿੱਤਾ ਗਿਆ। ਕਾਰਨਰ ਬੜੇ ਸਟਾਈਲਦਾਰ ਬਣਾਏ ਗਏ ਆ ਔਰ ਜਿਹੜਾ ਰੇਟ ਹੈ, ਇਹ ਵੀ ਤੁਹਾਨੂੰ ਲਾਜਵਾਬ ਦੇਣਾ ਜੀ। ਕੀਮਤ ਇੰਨੀ ਘੱਟ ਦੇਣੀ ਆ, ਤੁਸੀਂ ਆਪ ਸੋਚ ਕੇ ਹੈਰਾਨ ਪਰੇਸ਼ਾਨ ਹੋ ਜਾਣਾ ਵੀ ਜੱਸੀ ਦੀ ਹੱਟੀ ਵਾਲੇ ਕਮਾਈ ਵੀ ਕਰਦੇ ਆ। ਸਾਨੂੰ ਫਿਰ ਵੀ ਬੱਚਤ ਹੁੰਦੀ ਆ।
ਆ ਦੋ ਭਾਈ ਦੂਏ ਦੇ ਦੋ, ਕਹਿੰਦੇ ਜੁੱਤੀ ਲੈਣੇ ਨੇ।
ਬੱਚਤ ਕਰਨ ਦੇ ਤਰੀਕੇ ਆ, ਮਾਲ ਜ਼ਿਆਦਾ ਵੇਚਣਾ, ਕਮਾਈ ਘੱਟ ਕਰਨੀ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇੱਕੋ ਇੱਕ ਦੁਕਾਨ ਆ ਕੱਪੜੇ ਦੀ ਜਿੱਥੇ ਕੱਪੜਾ ਹੋਲਸੇਲ ਰੇਟ ਤੇ ਵਧੀਆ ਕੁਆਲਿਟੀ ਦਾ ਤੇ ਨਵੇਂ ਡਿਜ਼ਾਈਨਾਂ ਦਾ। ਇਹ ਸਲਵਾਰ ਦੀ ਬਾਟਮ ਤਿਆਰ ਕੀਤੀ ਗਈ ਹੈ, ਸਲਵਾਰ ਦੀ ਮੂਹਰੀ ਤੇ ਵਰਕ। ਹੁਣ ਚੁੰਨੀ ਤੁਹਾਨੂੰ ਦਿਖਾ ਰਹੇ ਹਾਂ ਜੀ।
ਚੜੀਆਂ ਲੈਣੀਆਂ ਜੀ।
ਜਿਸ ਤਰ੍ਹਾਂ ਸੂਟ ਦੇ ਅੰਦਰ ਛੜੀਆਂ ਤਿਆਰ ਕੀਤੀਆਂ, ਐਦਾਂ ਹੀ ਦੁਪੱਟੇ ਦੇ ਅੰਦਰ ਤਿਆਰ ਕਰ ਦਿੱਤੀਆਂ ਗਈਆਂ। ਦੁਪੱਟਾ ਬੜਾ ਸੋਹਣਾ ਜੀ, ਆਹ ਦੇਖੋ ਕਿੰਨਾ ਸਟਾਈਲਿਸ਼ ਦੁਪੱਟਾ ਜੀ। ਕੰਟਰਾਸਟ ਕੰਬੀਨੇਸ਼ਨ ਆ, ਕਰੀਮ ਨਾਲ ਮਰਜੈਂਟਾ ਕਲਰ ਤਿਆਰ ਕੀਤਾ ਗਿਆ।
ਲੱਗ ਰਿਹਾ ਚੱਕ ਲੈ।
ਆ ਲਓ ਜੀ, ਦੂਸਰਾ ਕਲਰ ਕਰੀਮ ਦੇ ਨਾਲ ਵਾਈਨ, ਤੀਸਰਾ ਕਲਰ ਕਾਪਰ, ਚੌਥਾ ਕਲਰ ਮਹਿੰਦੀ ਤਿਆਰ ਕਰ ਦਿੱਤਾ ਗਿਆ ਜੀ, ਪੰਜਵਾਂ ਕਲਰ ਮੋਰ ਪੰਖੀ ਆ, ਛੇਵਾਂ ਕਲਰ ਮੋਰ ਪੰਖੀ ਆ ਡਾਰਕ। ਪੰਜੇ ਛੇ ਦੇ ਛੇ ਕਲਰ ਬੜੇ ਵਧੀਆ ਤਿਆਰ ਕੀਤੇ ਆ। ਸੂਟ ਤੁਸੀਂ ਜਿੰਨੇ ਮਰਜ਼ੀ ਲੈ ਲਿਓ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ।
ਚੱਲੇ ਜਾਂਦੇ ਤਿੰਨ ਮਿੰਟ।
ਕਰੀ ਚਲੋ ਪੇਜ ਨੂੰ ਲਾਈਕ, ਵੀਡੀਓ ਨੂੰ ਸ਼ੇਅਰ।
ਲੱਗ ਗਿਆ, ਲੱਗ ਗਿਆ।
ਪੰਦਰਾਂ ਸੌ ਰੁਪਏ ਵਾਲਾ ਸੂਟ ਹੈ, ਪਰ ਜੱਸੀ ਦੀ ਦੁਕਾਨ ਤੇ ਮਿਲਣਾ ਕਿੰਨੇ ਦਾ?
ਬਾਹਰ ਜਿਹੜੇ ਕਰ
ਸਿਰਫ ਅੱਠ ਸੌ ਪੰਤਾਲੀ ਰੁਪਏ ਦਾ। ਵੀਡੀਓ ਕਰਨੀ ਪੈਣੀ ਹੈ ਸ਼ੇਅਰ, ਪੇਜ ਕਰਨਾ ਪੈਣਾ ਲਾਈਕ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਕੰਟਰਾਸਟ ਕੰਬੀਨੇਸ਼ਨ ਬੜਾ ਵਧੀਆ ਤਿਆਰ ਹੋਇਆ। ਕੁੜੀਆਂ ਦੀ ਇੱਕੋ ਹੀ ਮੰਗ ਹੁੰਦੀ ਆ ਬਈ ਅਸੀਂ ਕਾਲਜ ਵਗੈਰਾ ਸੂਟ ਪਾਉਣਾ, ਕਾਲਜ ਪਾਓ, ਦਫ਼ਤਰ ਪਾਓ, ਡਿਊਟੀ ਟਾਈਮ ਪਾਓ। ਬੜਾ ਪਿਆਰਾ ਕਲਰ ਆ, ਕਰੀਮ ਦੇ ਨਾਲ ਕੰਟਰਾਸਟ ਸਲਵਾਰ।
ਜਲਦੀ ਤੋਂ ਜਲਦੀ ਜੱਸੀ ਦੀ ਹੱਟੀ ਤੇ ਪਹੁੰਚੋ। Jassi di hatti, bus stand, Morinda ਸ਼ਹਿਰ।